ਹੱਥਾਂ 'ਚ ਤਲਵਾਰ, ਸਿਰ ਤੇ ਗੁੰਡਾਗਰਦੀ ਦਾ ਭੂਤ ਸਵਾਰ ਤੇ ਫਿਰ ਇੱਕ ਨੌਜਵਾਨ ਤੇ ਕਈ ਬਦਮਾਸ਼ਾਂ ਨੇ ਮਿਲ ਕੇ ਕਰ ਦਿੱਤਾ ਜਾਨਲੇਵਾ ਹਮਲਾ। ਰੌਂਗਟੇ ਖੜੇ ਕਰ ਦੇਣ ਵਾਲਾ ਇਹ ਮੰਜ਼ਰ ਜਲਾਲਾਬਾਦ ਦਾ ਹੈ, ਜਿੱਥੇ ਦੇਖਦਿਆਂ ਹੀ ਦੇਖਦਿਆਂ ਕਈ ਬਦਮਾਸ਼ਾਂ ਨੇ ਸੈਲੂਨ ਮਾਲਿਕ ਅਤੇ ਉਸ ਦੇ ਭਰਾ ਤੇ ਹਮਲਾ ਕਰ ਦਿੱਤਾ। ਇਸ ਹਮਲੇ 'ਚ ਦੋਵੇਂ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਗੁੰਡਾਗਰਦੀ ਦਾ ਇਹ ਸਾਰਾ ਖੇਡ ਇਸ ਲਈ ਖੇਡਿਆ ਗਿਆ ਕਿਉਂਕਿ ਸੈਲੂਨ ਮਾਲਿਕ ਨੇ ਗੁੰਡਿਆਂ ਨੂੰ ਕਟਿੰਗ ਕਰਵਾਉਣ ਲਈ ਥੋੜੀ ਦੇਰ ਉਡੀਕ ਕਰਨ ਦੀ ਗੱਲ ਕਹਿ ਦਿੱਤੀ ਸੀ। ਬਸ ਫਿਰ ਇਨਸਾਨੀਅਤ ਕੀ ਤੇ ਕਾਨੂੰਨ ਕੀ? ਬਦਮਾਸ਼ਾਂ ਨੇ ਆਪਣੇ ਸਾਥੀ ਇਕੱਠੇ ਕੀਤੇ ਅਤੇ ਸੈਲੂਨ ਮਾਲਕਾਂ ਨੂੰ ਬੇਰਹਿਮੀ ਨਾਲ ਕੁੱਟ ਕੇ ਹਸਪਤਾਲ ਪਹੁੰਚਾ ਦਿੱਤਾ।
ਮੁੰਡਾ ਇੱਕ ਦਿਨ ਪਹਿਲਾਂ ਕਟਿੰਗ ਕਰਾ ਕੇ ਗਿਆ ਸੀਗਾ ਜੀ। ਉਸ ਤੋਂ ਬਾਅਦ ਇਹ ਦੂਸਰਾ ਆਇਆ ਸੀ, ਕਹਿੰਦੇ ਸਾਡਾ ਨੰਬਰ ਲਾਓ। ਉਸ ਤੋਂ ਬਾਅਦ ਚਲੇ ਗਏ ਜੀ, ਅਸੀਂ ਨੰਬਰ ਨਹੀਂ ਲਾਇਆ। ਉਸ ਤੋਂ ਬਾਅਦ 15-20 ਜਣੇ ਆ ਕੇ ਜੀ ਆਏ, ਆ ਕੇ ਸਾਡੇ ਗਲ ਪੈ ਗਏ ਜੀ। ਬਾਕੀ ਤੁਸੀਂ ਸਾਰੀ ਵੀਡੀਓ ਦੇਖ ਹੀ ਲਈ ਹੈ। ਜਦੋਂ ਉਹਨਾਂ ਨੇ ਜੀ ਅੰਦਰ ਕੰਮ ਸਟਾਰਟ ਕੀਤਾ ਜੀ, ਉਹ ਤੁਸੀਂ ਦੇਖਿਆ ਕਿ ਕਿਰਪਾਨਾਂ, ਗੰਡਾਸੇ ਤੇ ਆਪਣੇ ਬੇਸਬਾਲ ਨਾਲ ਕਾਫੀ ਮੈਨੂੰ ਕੁੱਟਿਆ ਜੀ। ਕਿਰਪਾਨਾਂ ਸੀ ਜੀ, ਇੱਕ ਦੋ ਵਿੱਚ ਛਡਾਉਣ ਵਾਲੇ ਸੀ ਜੀ। ਬਹੁਤ ਜ਼ਿਆਦਾ ਜ਼ਬਰਦਸਤ ਹਥਿਆਰ ਸੀ ਜਿਨ੍ਹਾਂ ਨਾਲ ਉਹਨਾਂ ਨੇ ਕੁੱਟਮਾਰ ਸਾਡੀ ਕੀਤੀ ਜੀ।
ਪੁਲਿਸ ਨੇ ਇਸ ਮਾਮਲੇ 'ਚ ਇੱਕ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਦੁਕਾਨ 'ਤੇ ਹੈਗੇ ਸੀ, ਕੰਮ ਲੱਗੇ ਸੀ, ਉਹ ਮੁੰਡੇ ਉਹਨਾਂ ਦੇ ਆਏ ਆ, ਮੈਨੂੰ ਤਾਂ ਪਤਾ ਨਹੀਂ, ਵੱਡਾ ਭਾਈ ਨਾਲ ਪਹਿਲੇ ਉਹ ਜਿਹੜੀ ਗੱਲ ਹੋਈ ਸੀ ਤੇ ਮੈਨੂੰ ਵੀ ਨਾਲ ਖਿੱਚ ਲਿਆ ਉਹਨਾਂ ਨੇ, ਤੇਜ਼ ਹਥਿਆਰਾਂ ਨਾਲ ਕੁੱਟਿਆ। ਬਹੁਤ ਤਿੱਖੇ ਉਹਨਾਂ ਦੇ ਹਥਿਆਰ ਸੀਗੇ, ਨਾਲ ਕੰਡਾ ਦੂਸਰੇ ਹੈਗੇ ਸੀ, ਲਿਸਟ ਪਾਤੇ ਨੇ ਜੀ।
ਕੋਈ ਪਹਿਲਾਂ ਵੀ ਕੋਈ ਰੰਜਿਸ਼ ਜਾਂ ਕੋਈ ਲੜਾਈ ਹੋਈ ਹੈ?
ਪਹਿਲੇ ਰੰਜਿਸ਼ ਬਸ ਨਹੀਂ, ਆਪਣੇ ਨਾਲ ਕੋਈ ਨਹੀਂ, ਬਸ ਕਟਿੰਗ ਦਾ ਮੁੰਡਾ ਹੈਗਾ ਸੀ, ਉਹ ਕਰਾ ਕੇ ਗਿਆ ਸੀ, ਉਹ ਕਹਿੰਦਾ ਮੇਰਾ ਵੀ ਨੰਬਰ ਲਾ ਦਿਓ ਜਲਦੀ।
ਤਕਰੀਬਨ ਇਹਦੇ ਵਿੱਚ 9 ਦੋਸ਼ੀ ਬਾਈ ਨੇ, ਉਹਨਾਂ ਤੋਂ ਚਾਰ ਪੰਜ ਹੋਰ ਨੇ, ਉਹਨਾਂ ਚੋਂ ਇੱਕ ਦੋਸ਼ੀ ਜਿਹੜਾ ਹੈਗਾ ਬਲਵਿੰਦਰ ਸਿੰਘ ਨਾਂ ਦਾ, ਉਹ ਰਾਉਂਡ ਅਪ ਕਰ ਲਿਆ ਤੇ ਬਾਕੀ ਦੋਸ਼ੀਆਂ ਨੇ ਜਿਹੜੀ ਹੈ ਭਾਲ ਜਾਰੀ।
ਇਸ ਝਗੜੇ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਬਦਮਾਸ਼ਾਂ 'ਚ ਹੁਣ ਪੁਲਿਸ ਦਾ ਕੋਈ ਖੌਫ ਨਹੀਂ ਰਿਹਾ। ਜਲਾਲਾਬਾਦ ਤੋਂ ਸੁਨੀਲ ਨਾਗਪਾਲ, Jagbani ਟੀਵੀ।